ਲੋਕਾਂ ਦੇ ਜੋੜ ਨਹੀਂ ਆਨੇ ਮਾਪੇ ਜਾਂ ਤੁਝ ਜੋੜ ਪਿਆ ਤੇ ਮਾਪੇ ਦੀ ਮਾਪੇ ਵੀਰੇ ਨਿੱਤ ਮਿਲਦੇ ਕਦੇ ਮਿਲ ਵੀਨਾ ਸਹੇਲੀ ਨਹੀਂ ਮਾਪੇ ਵੀਰੇ ਨਿੱਤ ਮਿਲਦੇ ਹੈਂਦੇ

ਤਿਆਂ ਇਹ ਮੇਰਾ ਹੀ ਪਿੰਡ ਬੁੱਲਾਪੁਰ ਅੱਜ ਅੱਥੀ ਤੀਆਂ ਦਾ ਹੈਗਾ ਪ੍ਰੋਗਰਾਮ ਕਰ ਰਹੀਆਂ ਸਾਰੀਆਂ ਲੇਡੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ, ਬਹੂਆਂ, ਧੀਆਂ, ਨੂੰਹਾਂ ਸਾਰੀਆਂ ਜਿੰਨੀਆਂ ਵੀ ਔਰ ਸਾਰੇ ਲੜਕੇ ਅੱਜ ਤੀਆਂ ਦਾ ਇਹ ਫੰਕਸ਼ਨ ਕਰ ਰਹੇ ਨੇ ਔਰ ਇਹ ਹੈ ਕੁੜੀਆਂ ਦੇ ਫੰਕਸ਼ਨ ਆ ਕਿਉਂਕਿ ਸੌਣ ਦੇ ਮਹੀਨੇ ਦੇ ਵਿੱਚ ਕੁੜੀਆਂ ਪਿੱਪਲਾਂ ਦੇ ਪਿੰਗਾ ਪਾਉਂਦੀਆਂ ਨੇ ਔਰ ਆਪਣੇ ਪੇਕੇ ਘਰ ਆਉਂਦੀਆਂ ਨੇ ਕੁੜੀਆਂ ਵੀ ਆਈਆਂ ਹੋਈਆਂ ਕੁੜੀਆਂ ਹੁੰਦੀਆਂ ਨੇ ਉਹ ਪੇਕੇ ਘਰ ਜਾਂਦੀਆਂ ਨੇ ਸਾਵਣ ਦੇ ਮਹੀਨੇ 'ਚ ਤੇ ਹਜਰਤ ਤਿਹਾਰ ਆ ਬਹੁਤ ਹੀ ਪਿਆਰਾ ਜਿਹਾ ਤਿਹਾਰ ਆ ਕੁੜੀਆਂ ਦੁਆਵਾਂ ਕਰਦੀਆਂ ਨੇ ਆਪਣੇ ਪਰਿਵਾਰ ਸੇ ਵੇੜੇ ਦੀਆਂ ਆਪਣੇ ਪਿੰਡ ਦੀਆਂ ਆਪਣੇ ਖੇੜੇ ਦੀਆਂ ਦੁਆਵਾਂ ਮੰਗਦੀਆਂ ਨੇ ਵੀ ਤਾਂ ਕਿ ਸਾਡਾ ਨਗਰ ਕਿਦਾ ਸਾਡਾ ਪਿੰਡ ਸਾਡਾ ਹਮੇਸ਼ਾ ਤੰਦਰੁਸਤ ਤੇ ਖੇੜਿਆ ਹੋਇਆ ਰਹੇ ਕੁੜੀਆਂ ਦੀਆਂ ਦੁਆਵਾਂ ਕਬੂਲ ਵੀ ਰੱਬ ਛੇਤੀ ਕਰਦਾ ਹੈ ਜਦੋਂ ਕੁੜੀਆਂ ਪੇਕੀ ਤੇ ਰਿਉਂਦੀਆਂ ਨੇ ਉੱਥੇ ਫੇਰ ਉਹਨਾਂ ਦਾ ਭਰਾ ਉਹਦੇ ਮਾਪੇ ਉਹਨੂੰ ਸੰਧਾਰਾ ਦਿੰਦੇ ਨੇ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਮਠੀਆਂ ਹੁੰਦੀਆਂ ਸੀਗੀਆਂ ਬਿਸਕੁਟ ਹੁੰਦੇ ਸੀਗੇ ਮਠਿਆਈ ਹੁੰਦੀ ਸੀ ਅੱਜ ਕੱਲ ਤਾਂ ਚਲੋ ਆਪਣੇ ਬਜਟ ਦੇ ਹਿਸਾਬ ਨਾਲ ਸਾਰੇ ਜੋ ਜੋ ਮਰਜ਼ੀ ਦੇ ਸਕਦੇ ਨੇ ਇਹ ਬਹੁਤ ਹੀ ਪੁਰਾਣਾ ਤਿਹਾਰਾ ਤੀਆਂ ਦਾ ਪਿੱਪਲਾਂ ਦੇ ਉੱਤੇ ਬਰੋਟਿਆਂ ਦੇ ਉੱਤੇ ਪਿੰਡ ਤੋਂ ਬਾਹਰ ਜਾ ਕੇ ਟਿੰਗਾ ਪਾਈਆਂ ਜਾਂਦੀਆਂ ਸੀਗੀਆਂ ਤੇ ਕੁੜੀਆਂ ਕੱਟੀਆਂ ਹੋ ਕੇ ਗਿੱਧਾ ਪਾਉਂਦੀਆਂ ਸੀਗੀਆਂ ਤੇ ਉਹਨਾਂ ਗਿੱਧਿਆਂ ਦੇ ਵਿੱਚ ਕੋਈ ਸ਼ਿਕਵੇ ਗਿਲੇ ਹੁੰਦੇ ਸੀਗੇ ਜਾਂ ਆਪਣੇ ਦਿਲ ਦੀਆਂ ਗੱਲਾਂ ਸਹਰੇ ਘਰ ਗਈਆਂ ਕੁੜੀਆਂ ਦੇ ਮਨ ਦੇ ਵਿੱਚ ਕੋਈ ਰੀਜ ਬਾਕੀ ਰਹਿ ਜਾਂਦੀ ਸੀ ਜਾਂ ਕੁਝ ਵੀ ਇਦਾਂ ਦਾ ਅੰਦਰ ਚੱਲਦਾ ਹੁੰਦਾ ਸੀ ਜਿਹੜਾ ਕਿ ਉਹ ਬਿਆਨ ਨਹੀਂ ਸੀ ਕਰ ਪਾਉਂਦੀਆਂ ਹੁੰਦੀਆਂ ਸਹਰੇ ਘਰ ਦੀਆਂ ਕਿ ਤਕਲੀਫਾਂ ਹੁੰਦੀਆਂ ਸੀਗੀਆਂ ਤੋਂ ਫਿਰ ਬੋਲੀਆਂ ਦੇ ਰਾਹੀਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੀਆਂ ਸੀਗੀਆਂ ਸੋ ਬੜਾ ਮਿੱਠਾ ਤਿਹਾਰਾ ਕੁੜੀਆਂ ਦੀ ਰੂਹ ਦੀ ਗੱਲ ਹੁੰਦੀ ਆ ਤੀਆਂ ਦੇ ਤਿਹਾਰ ਦੇ ਵਿੱਚ ਤੇ ਅੰਦਰੋਂ ਵਲਵਲੇ ਜਿਹੜੇ ਹੁੰਦੇ ਨੇ ਉਹ ਨਿਕਲਦੇ ਨੇ ਅੰਦਰੋਂ ਕੋਈ ਕਿਸੇ ਬੱਚੇ ਦੇ ਅੰਦਰ ਕੁੜੀਆਂ ਦੇ ਅੰਦਰ ਕੋਈ ਡਿਪਰੈਸ਼ਨ ਆ ਕੋਈ ਗੱਲ ਆ ਉਹ ਬੋਲੀਆਂ ਦੇ ਨਾਲ ਹੀ ਬਾਹਰ ਨਿਕਲ ਜਾਂਦੀ ਸੀ ਪਰ ਜਦੋਂ ਗਿੱਧਾ ਪਾਉਂਦੀਆਂ ਸੀਗੀਆਂ ਉਹ ਸਾਰੀ ਜਿਹੜੀ ਅੰਦਰ ਦੀ ਨੈਗੇਟਿਵਿਟੀ ਹੁੰਦੀ ਸੀ ਉਹ ਬਾਹਰ ਨਿਕਲ ਜਾਂਦੀ ਸੀ ਤੇ ਆਪਣੇ ਪੇਕਿਆਂ ਦੇ ਘਰਾਂ ਤੋਂ ਫਿਰ ਖੁਸ਼ ਹੋ ਕੇ ਪੂਰੀ ਅਲਰਜੀ ਦੇ ਨਾਲ ਕਪੜੇ ਫੇਰ ਸੌਰੇ ਕਰ ਵਾਪਸ ਜਾਂਦੇ ਹੋ। ਇੱਕ ਨਾ ਪਿਛਲੇ ਦਿਨਾਂ 'ਚ ਦੇਖਣ ਨੂੰ ਆਇਆ ਕਿ ਜਿਹੜੀਆਂ ਕੁੜੀਆਂ ਦੇ ਜਨਮਦਾਰਾ ਥੋੜੀ ਸੁਧਰੀ ਐ। ਤੁਹਾਨੂੰ ਇੱਕ ਮੈਸੇਜ ਕੀ ਦਵਾਂ ਕੋਈ ਪੰਜਾਬ ਤੋਂ। ਕਿਵੇਂ? ਪਿਛਲੇ ਦਿਨ ਇੱਕ ਆਂਕੜੇ ਆਏ ਆ ਜਿੱਚ ਜਿਹੜੀ ਕੁੜੀਆਂ ਦੇ ਜਨਮਦਾਰਾ ਉਹ ਪਿਛਲੇ ਦਿਨਾਂ ਤੋਂ ਮੁਕਾਬਲੇ ਸੁਧਰ ਗਈ। ਉਹ ਪੰਜਾਬ 'ਚ ਇੱਕ ਮੈਸੇਜ ਕੀ ਦੇਣਾ ਚਾਹੁੰਦਾ। ਬਿਲਕੁਲ ਹੁਣ ਲੋਕਾਂ ਨੂੰ ਪਤਾ ਲੱਗਿਆ ਵੇਅਰ ਹੋ ਗਏ ਲੋਕੀ। ਇਹਨਾਂ ਨੂੰ ਪਤਾ ਲੱਗਿਆ ਕਿ ਮੁੰਡਿਆਂ ਤੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ। ਜੇ ਆਪਾਂ ਬੇਟੀਆਂ ਨੂੰ ਵੀ ਪੜਾ ਪੜਾਣ ਲਿਆ ਸੀ ਉਹਨਾਂ ਨੂੰ ਐਜੂਕੇਟਿਡ ਕਰ ਗਏ ਆ। ਕਾ ਉਹ ਵੀ ਬਹੁਤ ਉੱਚੇ ਉੱਚੇ ਪੋਸਟਾਂ ਤੇ ਜਾ ਕੇ ਆਪਣੇ ਪੇਰਾਂ ਦਾ ਨਾਮ ਉੱਚਾ ਕਰਦਿਆਂ ਨੇ ਤੇ ਅੱਜ ਦੇ ਯੁੱਗ ਦੇ ਵਿੱਚ ਜਦੋਂ ਬੰਦਿਆਂ ਦਾ ਵਿਆਹ ਹੋ ਜਾਂਦਾ ਹੈ ਉਹ ਇੰਨਾ ਨਹੀਂ ਪੁੱਛਦਾ ਪੇਰਾਂ ਸਰੋਂ ਜਿੰਨਾ ਬੱਚੀਆਂ ਪੁੱਛਦੀਆਂ ਨੇ ਆਪਣੇ ਸਹੁਰੇ ਘਰ ਬੈਠੀਆਂ ਵੀ ਜਿਹੜੇ ਕੁੜੀਆਂ ਨੇ ਆਪਣੇ ਪੇਰਾਂ ਨੂੰ ਪੁੱਛਦੀਆਂ ਨੇ ਦੁਆਵਾ ਕਰ ਦਿਓ ਨਾ ਵਾਸਤੇ ਆਖਰ ਦੇ ਟਾਈਮ ਤੇ ਈਆਂ ਕੰਮ ਹੋਉਂਦੀਆਂ ਨੇ ਲੋਕਾਂ ਨੂੰ ਬਹੁਤ ਪਤਾ ਲੱਗ ਚੁੱਕਿਆ ਹੁਣ ਈਆਂ ਨੂੰ ਬਾਹਰ ਨਹੀਂ ਸਮਝਿਆ ਜਾਂਦਾ ਤì ਆ ਵੀ ਆਪਣੇ ਮਾਪੇ-ਮਾਪ ਦਾ ਰੌਣਕ ਕਰਦਿਆਂ ਨੇ ਨਾਮ ਔਰ ਬਹੁਤ ਵੱਡੇ-ਵੱਡੇ ਅਉਧਿਆਂ ਤੇ ਬੈਠਿਆ ਨੇ ਅੱਜ ਕੁੜੀਆਂ ਤੁਸੀਂ ਆਪ ਦੇਖ ਸਕਦੇ ਹੋ ਹਰ ਖੇਤਰ ਦੇ ਵਿੱਚ ਕੁੜੀਆਂ ਅੱਗੇ ਨੇ ਹਰ ਖੇਤਰ ਦੇ ਵਿੱਚ ਸੋ ਮੈਂ ਕਹਿੰਦੀ ਆ ਕਿ ਇਹ ਸਾਡੇ ਵੇੜਿਆਂ ਦੀ ਰੌਣਕ ਆ ਨੇ ਕੁੜੀਆਂ ਤੋਂ ਬਿਨਾ ਹਰ ਫੰਕਸ਼ਨ ਹਰ ਤਿਹਾਰ ਸਖਣਾ ਹੈ ਅਧੂਰਾ ਹੈ ਉਹਦੇ ਵਿੱਚ ਕੋਈ ਖੁਸ਼ਾਲੀ ਨਹੀਂ ਹੁੰਦੀ ਜਿੱਥੇ ਕੁੜੀ ਨਾ ਹੋਵੇ ਕੁੜੀਆਂ ਜਦੋਂ ਵੇੜਿਆਂ ਦੇ ਵਿੱਚ ਨੱਚਦੀਆਂ ਟੱਪਦੀਆਂ ਨੇ ਤਾ ਉਹ ਵਿਹੜਾ ਇਦਾਂ ਲੱਗਦਾ ਜਿਵੇਂ ਸਵਰਗ ਹੁੰਦਾ ਹੈ ਕੁੜੀਆਂ ਤੋਂ ਬਿਨਾ ਘਰ ਦੇ ਵਿੱਚ ਕੋਈ ਰੌਣਕ ਨਹੀਂ ਆਜੀ ਕੁੜੀਆਂ ਆਪਣੇ ਘਰ ਨੂੰ ਸੁਚੱਜੇ ਤਰੀਕੇ ਨਾਲ ਸਮਾਰਦੀਆਂ ਨੇ ਆਪਣੇ ਪਿਓ ਨੂੰ ਆਪਣੇ ਭਰਾਵਾਂ ਨੂੰ ਕਿੰਨੇ ਸੋਹਣੇ ਤਰੀਕੇ ਦੇ ਨਾਲ ਜੇ ਉਹ ਕੰਮ ਕਰਦੇ ਜਾਂਦੇ ਨੇ ਪੜ੍ਹਦੇ ਨੇ ਜੋ ਵੀ ਕਰਦੇ ਨੇ ਸਾਰਾ ਘਰ ਦਾ ਕੰਮ ਕਾਜ ਕੁੜੀਆਂ ਕਰਦੀਆਂ ਨੇ ਔਰ ਬਹੁਤ ਪੋਜ਼ਿਟਿਵ ਹੋ ਕੇ ਉਹਨਾਂ ਨੂੰ ਤੋਰਦੀਆਂ ਨੇ ਉਹਨਾਂ ਦੇ ਕੰਮਾਂਕਾਰਾਂ ਤੇ ਸੋ ਮੇਰੇ ਖਿਆਲ ਦੇ ਵਿੱਚ ਕੁੜੀਆਂ ਨਾ ਹੋਣ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਕਿਉਂਕਿ ਆਜ ਸ਼ਕਤੀ ਇਹ ਜਿਹੜੀ ਆ ਔਰਤ ਦੇ ਵਿੱਚ ਸਮਾਈ ਹੋਈ ਆ ਜਗ ਜਨਨੀ ਆ ਔਰਤ ਜਿਹੜੀ ਆ ਔਰ ਜਗ ਜਨਨੀ ਆ ਜਿਹੜੀ ਜਗ ਨੂੰ ਬਣਾਉਣ ਵਾਲੀ ਆ ਪੈਦਾ ਕਰਨ ਵਾਲੀ ਆ ਉਹ ਔਰਤ ਆ ਸੋ ਜੇ ਔਰਤ ਨਾ ਹੋਵੇ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਇਹ ਜਹਾਨ ਨਹੀਂ ਹੋ ਸਕਦਾ ਜੋ ਕੁੜੀਆਂ ਦੀ ਵੱਦ ਵੱਦ ਇੱਜ਼ਤ ਮਾਣ ਉਹਨਾਂ ਨੂੰ ਦੇਣਾ ਚਾਹੀਦਾ ਸਮਾਜ ਦੇ ਵਿੱਚ ਕਾਫੀ ਸੁਧਾਰ ਆਇਆ ਵੀ ਆ ਤੇ ਹੌਲੀ ਹੌਲੀ ਆ ਜਾਏਗਾ ਮੈਂ ਕਹੀ ਕਹਨੀ ਹੁੰਦੀ ਆ ਕਿ ਦੁਨੀਆ ਤਾਂ ਦੇਵੀਆਂ ਦਰੂਪ ਹੁੰਦੀਆਂ ਨੇ ਸੋ ਗਾਇ ਵੀ ਔਰਤਾ ਮੈਨੂੰ ਵੀ ਚੰਗਾ ਲੱਗਦਾ ਕਿਉਂਕਿ ਮੈਨੂੰ ਇਸ ਫੀਲਿੰਗ ਦਾ ਪਤਾ ਹੈ ਜੋ ਮੈਂ ਆਪਣੇ ਪੇਰੈਂਟਸ ਵਾਸਤੇ ਆਪਣੇ ਭਰਾਵਾਂ ਵਾਸਤੇ ਆਪਣੇ ਪਿਤਾ ਜੀ ਵਾਸਤੇ ਜਾਂ ਆਪਣੇ ਜਿੰਨੇ ਵੀ ਰਿਸ਼ਤੇਦਾਰ ਨੇ ਉਹਨਾਂ ਵਾਸਤੇ ਮੈਂ ਕਿੰਨੀਆਂ ਦੁਆਵਾਂ ਕਰਦੀ ਆ ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਜਾ ਕੇ ਖੜਦੀ ਆ ਸੋ ਸਾਰੀਆਂ ਕੁੜੀਆਂ ਦੀ ਫੀਲਿੰਗ ਨੂੰ ਮੈਂ ਸਮਝਦੀ ਆ ਕੁੜੀਆਂ ਤੋਂ ਬਿਨਾ ਦੁਨੀਆ ਨਹੀਂ ਦੁਨੀਆ